ਹੰਸ ਰਾਜ ਹੰਸ ਜੀ ਨਾਲ ਤੁਹਾਡੀ ਮੁਲਾਕਾਤ ਕਿਵੇਂ ਹੋਈ ਤੇ ਕਿੰਨਾ ਕੁ ਸਮਾਂ ਉਹਨਾਂ ਦੇ ਨਾਲ ਗਾਉਂਦੇ ਰਹੇ ਹੋ ਤੁਸੀਂ?
ਮੰਮਾ ਮੈਨੂੰ ਉੱਥੇ ਹੀ ਛੱਡ ਆਏ ਸੀ ਉਹਨਾਂ ਦੇ ਕੋਲ ਹੀ। ਕਾਫੀ ਅਰਸਾ ਉਹਨਾਂ ਦੇ ਨਾਲ ਰਿਹਾ।
ਪਰਿਵਾਰ 'ਚ ਹੋਰ ਵੀ ਕੋਈ ਪਹਿਲਾਂ ਇਸ ਗਾਇਕੀ ਨਾਲ ਜੁੜਿਆ ਹੋਇਆ ਸੀ ਜਾਂ ਤੁਸੀਂ ਹੀ ਜੁੜੇ ਇਕੱਲੇ?
ਨਾਨਕਾ ਪਰਿਵਾਰ ਵਿੱਚੋਂ ਇਹ ਹੰਸ ਰਾਜ ਹੰਸ ਗੁਰੂ ਜੀ ਮੇਰੇ, ਉਹਨਾਂ ਦਾ ਹੀ ਮੁਰੀਦ ਆ, ਉਹਨਾਂ ਦਾ ਹੀ ਕਾਇਲ ਆ, ਉਹਨਾਂ ਦੀ ਤਾਲੀਮ ਆ, ਸਾਰਾ ਕੁਝ ਬਸ ਉੱਥੋਂ ਹੀ ਆ।
ਦੇਖਦੇ ਹੋ ਵੀ ਜਿਹੜੇ ਕਲਾਕਾਰ ਆ ਉਹਨਾਂ ਦਾ ਰਾਜਨੀਤੀ ਵਿੱਚ ਆਉਣਾ, ਉਹਨੂੰ ਕਿਵੇਂ ਦੇਖਦੇ ਹੋ ਵੀ ਕੀ ਕਾਮਯਾਬ ਆ ਜਾਂ ਉਹਦੇ 'ਚ ਕੋਈ ਉਪਲਬਧੀ ਹੈਗੀ ਜਾਂ ਉਹਨਾਂ ਨੂੰ ਉਸੇ ਸਟੇਜ 'ਤੇ ਹੀ ਆਪਦੀ 'ਤੇ ਰਹਿਣਾ ਚਾਹੀਦਾ?
ਨਾ ਆਉਣ ਤੇ ਜ਼ਿਆਦਾ ਵਧੀਆ ਆ। ਜਿਹੜੇ ਆ ਚੁੱਕੇ ਆ ਉਹਨਾਂ ਦੀਆਂ ਕਾਮਯਾਬੀਆਂ ਉਹਨਾਂ ਨੂੰ ਮੁਬਾਰਕ।
ਤੇ ਸ਼ਰਾਬ ਨੂੰ ਜਾਂ ਔਰਤ ਦੇ ਅੰਗਾਂ ਨੂੰ ਲੈ ਕੇ ਗੀਤ ਗਾਏ ਜਾਂਦੇ ਆ, ਕਿਵੇਂ ਦੇਖਦੇ ਹੋ ਵੀ ਜਿਹੜੇ ਸਮਾਜ 'ਚ ਇਸ ਤਰ੍ਹਾਂ ਦੇ ਗੀਤ ਗਾਉਣੇ ਚਾਹੀਦੇ ਆ?
ਇੱਕ ਆਰਟਿਸਟ ਦੇ ਹੱਥ ਵਿੱਚ ਜਾਂ ਹਾਰਮੋਨੀਅਮ ਹੋਵੇ ਜਾਂ ਤੂੰਬੀ ਹੋਵੇ, ਹਥਿਆਰ ਦਾ ਤਾਂ ਕੋਈ ਮਸਲਾ ਹੀ ਨਹੀਂ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅੱਜ ਅਸੀਂ ਜਲੰਧਰ ਦੇ ਵਿੱਚ ਪਹੁੰਚੇ ਹਾਂ ਤੇ ਹੰਸਰਾਜ ਹੰਸ ਪਦਮ ਸ਼੍ਰੀ, ਜਿਨ੍ਹਾਂ ਦਾ ਬੜਾ ਉੱਚਾ ਨਾਮ ਆ, ਗਾਇਕੀ 'ਚ ਬਹੁਤ ਹੀ ਉਪਲਬਧੀਆਂ ਹਾਸਲ ਕੀਤੀਆਂ ਤੇ ਉਹ ਅੱਜ ਕੱਲ੍ਹ ਰਾਜਨੀਤੀ 'ਚ ਵੀ ਆਪਣੀ ਜਿਹੜੀ ਆ ਜ਼ੋਰ ਅਜ਼ਮਾਇਸ਼ ਕਰ ਰਹੇ ਆ। ਪਿਛਲੇ ਸਮੇਂ ਵਿੱਚ ਉਹ ਪਾਰਲੀਮੈਂਟ ਮੈਂਬਰ ਚੁਣੇ ਵੀ ਗਏ ਸੀ ਤੇ ਅੱਜ ਕੱਲ੍ਹ ਉਹ ਰਾਜਨੀਤੀ ਨਾਲ ਜੁੜੇ ਹੋਏ ਆ, ਪਰ ਗਾਇਕੀ ਵਿੱਚ ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਮਿਲਿਆ ਤੇ ਬੜੀ ਉੱਚੀ ਪਦਵੀ ਰਹੀ ਆ ਕਿਉਂਕਿ ਬੜੇ ਸੁਰੀਲੇ ਗਾਇਕ ਸੀ। ਪਰ ਉਹਨਾਂ ਦੇ ਨਾਲ ਉਹਨਾਂ ਦੇ ਸ਼ਾਗਿਰਦ ਆ ਜਸਵਿੰਦਰ ਗੁਲਾਮ ਜੀ, ਜਿਹੜਾ ਲੰਬਾ ਸਮਾਂ ਉਹਨਾਂ ਦੇ ਨਾਲ ਰਹੇ। ਅੱਜ ਅਸੀਂ ਉਹਨਾਂ ਦੇ ਘਰ ਜਲੰਧਰ ਵਿਖੇ ਪਹੁੰਚੇ ਹਾਂ, ਉਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ ਕਿ ਉਹ ਜਿਹੜੀ ਗਾਇਕੀ ਆ ਹੰਸਰਾਜ ਹੰਸ ਜੀ ਨੂੰ ਕਿਵੇਂ ਮਿਲੇ ਸੀ ਤੇ ਕਿੰਨਾ ਕੁ ਸਮਾਂ ਗਾਇਆ, ਕਿਉਂਕਿ ਉਹਨਾਂ ਦੀ ਵੀ ਆਵਾਜ਼ ਬੜੀ ਵਧੀਆ ਤੇ ਬੜੇ ਹੀ ਮਕਬੂਲ ਵੀ ਨੇ ਤੇ ਬੜਾ ਵਧੀਆ ਸੁਰੀਲਾ ਵੀ ਗਾਉਂਦੇ ਨੇ। ਉਹਨਾਂ ਦੇ ਅਸੀਂ ਜਲੰਧਰ ਵਿਖੇ ਉਹਨਾਂ ਦੇ ਜਿਹੜੇ ਘਰ ਪਹੁੰਚੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ Kalyan TV Punjab Bathinda ਤੋਂ ਰਿਸ਼ਪਾਲ ਸਿੰਘ ਜੀ, ਤੁਹਾਡਾ ਨਿੱਘਾ ਸਵਾਗਤ ਆ, ਜੀ ਆਇਆਂ ਨੂੰ।
ਗੁਲਾਮ ਜੀ, ਹੰਸਰਾਜ ਹੰਸ ਜੀ ਨਾਲ ਰਹੇ ਹੋ, ਉਹਨਾਂ ਦੇ ਸ਼ਾਗਿਰਦ ਵੀ ਕਹੇ ਜਾਂਦੇ ਨੇ ਸਮਾਜ ਵਿੱਚ ਤੇ ਬੜਾ ਤੁਹਾਡਾ ਵੀ ਉੱਚੀ ਜੇ ਆਪਾਂ ਕਹਿ ਦਈਏ ਆਵਾਜ਼ ਬੜੀ ਵਧੀਆ ਵਾ ਤੇ ਸੁਰੀਲਾ ਵੀ ਮੰਨਿਆ ਜਾਂਦਾ। ਹੰਸਰਾਜ ਹੰਸ ਜੀ ਨਾਲ ਤੁਹਾਡੀ ਮੁਲਾਕਾਤ ਕਿਵੇਂ ਹੋਈ ਤੇ ਕਿੰਨਾ ਕੁ ਸਮਾਂ ਉਹਨਾਂ ਦੇ ਨਾਲ ਗਾਉਂਦੇ ਰਹੇ ਹੋ ਤੁਸੀਂ?
ਮੈਂ ਛੋਟਾ ਜਿਹਾ ਸੀ ਬਚਪਨ ਤੋਂ ਤੇ ਗਾਣੇ ਵਜਾਣੇ ਦਾ ਸ਼ੌਕ ਤੇ ਮੇਰੇ ਜਨਮ ਦੇ ਨਾਲ ਹੀ ਹੋਇਆ। ਹੰਸਰਾਜ ਹੰਸ ਜੀ ਸਾਡੇ ਰਿਲੇਸ਼ਨ 'ਚੋਂ ਨੇ, ਮੇਰੇ ਮੰਮਾ ਦੇ ਕਜ਼ਨ ਬ੍ਰਦਰ ਨੇ ਤੇ ਬਸ ਇਹ ਕੁਦਰਤੀ ਫੈਮਿਲੀ ਰਿਲੇਸ਼ਨ ਹੀ ਆ ਸਾਡੇ। ਤੇ ਛੋਟੇ ਜਿਹੇ ਨੂੰ ਫਿਰ ਮੰਮਾ ਮੈਨੂੰ ਉੱਥੇ ਹੀ ਛੱਡ ਆਏ ਸੀ ਉਹਨਾਂ ਦੇ ਕੋਲ ਹੀ। ਕਾਫੀ ਅਰਸਾ ਉਹਨਾਂ ਦੇ ਨਾਲ ਰਿਹਾ, ਅੱਜ ਵੀ ਉਹਨਾਂ ਦੇ ਨਾਲ ਆ, ਬਕਾਇਦਾ ਤਾਲੀਮ ਜਿਹੜੀ ਸਾਰੀ ਮੇਰੀ ਉੱਥੋਂ ਹੀ ਚੱਲਦੀ ਹੈ।
ਫਿਰ ਤੁਸੀਂ ਖੁਦ ਕਦੋਂ ਜਿਹੜੀਆਂ ਆਪਣੀਆਂ ਟੇਪ ਰਿਕਾਰਡ ਜਾਂ ਬਕਾਇਦਾ ਕਿੰਨੇ ਕੁ ਗਾਣੇ ਆਏ ਜਾਂ ਕਿੰਨੀਆਂ ਕੁ ਰਿਕਾਰਡ ਕੀਤੀਆਂ?
4-5 ਆਡੀਓ ਟੇਪਾਂ ਆ ਚੁੱਕੀਆਂ। ਸਭ ਤੋਂ ਪਹਿਲਾਂ ਸੰਨ 2001 ਦੇ ਵਿੱਚ ਸ਼੍ਰੀ ਸੁਰਿੰਦਰ ਬਚਨ ਸਾਹਿਬ, ਉਹਨਾਂ ਦੇ ਮਿਊਜ਼ਿਕ ਵਿੱਚ ਮੇਰੀ ਪਹਿਲੀ ਟੇਪ ਆਈ ਸੀ, ਦਿਲ ਦੇਵੀਂ ਨਾ। ਉਹਦੇ ਵਿੱਚ ਇੱਕ ਗਾਣਾ ਸੀ ਪੌਂ 12, ਜਿਹਨੇ ਲਾਗੇ ਲਾਗੇ ਏਰੀਏ 'ਚ ਮੇਰੀ ਪਹਿਚਾਣ ਬਣਾ ਤੀ ਸੀਗੀ ਉਸ ਗਾਣੇ ਨੇ। ਉਸ ਤੋਂ ਬਾਅਦ ਚੱਲ ਸੋ ਚੱਲ, ਹੁਣ ਤੱਕ ਸੋਲੋ ਟਰੈਕ ਦਾ ਸਮਾਂ ਆ ਗਿਆ, ਸੀਡੀਜ਼ ਦਾ ਸਮਾਂ। ਅੱਜ ਕੱਲ੍ਹ YouTube 'ਤੇ ਘੱਟੋ ਘੱਟ ਮੇਰੇ 20-25 ਟਰੈਕ ਅਵੇਲੇਬਲ ਨੇ।
ਮੌਜੂਦਾ ਗਾਇਕੀ ਨੂੰ ਤੇ ਜਿਹੜੀ ਪਿਛਲੀ ਗਾਇਕੀ ਆ, ਜਿਵੇਂ ਹੰਸ ਰਾਜ ਹੰਸ ਸੀ ਜਾਂ ਤੁਸੀਂ ਵੀ ਉਹਨਾਂ ਨਾਲ ਰਹੇ ਹੋ, ਕਿੰਨਾ ਕੁ ਪਰਿਵਰਤਨ ਆਇਆ ਤੇ ਕਿਵੇਂ ਦੇਖਦੇ ਹੋ ਹੁਣ ਦੇ ਸਮੇਂ 'ਚ ਤੇ ਪੁਰਾਣੇ ਸਮੇਂ 'ਚ?
ਦੇਖੋ, ਸਮੇਂ ਦੇ ਅਕੋਰਡਿੰਗ ਚੇਂਜਿੰਗ ਆਉਣੀ ਸੁਭਾਵਿਕ ਗੱਲ ਆ। ਹਰ ਕੰਮ 'ਚ, ਹਰ ਫੀਲਡ 'ਚ ਜੇ ਚੇਂਜ ਹੋਇਆ ਆ ਤੇ ਸੁਭਾਵਿਕ ਹੀ ਗੱਲ ਆ ਕਿ ਗਾਇਕੀ ਵਿੱਚ ਵੀ ਆਉਣੀ ਸੀ ਚੇਂਜਿੰਗ। ਸਮੇਂ ਦੇ ਅਨੁਸਾਰ ਜਿੱਦਾਂ ਜਿੱਦਾਂ ਦੁਨੀਆ ਚੱਲਦੀ ਗਈ ਆ, ਲੋਕਾਂ ਦਾ ਟੇਸਟ ਸ਼ਬਦਾਵਲੀ ਪੱਖੋਂ, ਮਿਊਜ਼ਿਕ ਪੱਖੋਂ ਉਹ ਚੇਂਜ ਹੋਈ ਜਾਂਦਾ ਆ। ਸੋ ਗਾਣਾ ਜਿਹੜਾ ਇੱਕ ਐਸੀ ਫੋਕ ਗਾਇਕੀ ਹੈ ਜਿਹੜੀ ਇਹ ਕਦੀ ਮਰ ਨਹੀਂ ਸਕਦੀ। ਇੱਕ ਬਹੁਤ ਵੱਡਾ ਦਾਇਰਾ ਆ, ਇਹਦੇ ਵਿੱਚੋਂ ਹੀ ਅਸੀਂ ਸਾਰੀਆਂ ਟਹਿਣੀਆਂ ਆ, ਸ਼ੈਲੀਆਂ ਆ, ਅੱਗੇ ਤੋਂ ਅੱਗੇ ਚੇਂਜ ਹੋਈ ਜਾਂਦਾ ਸਾਰਾ, ਪਰ ਉਹ ਜਿਹੜਾ ਮੇਨ ਬੇਸਿਕ ਤੌਰ 'ਤੇ ਧੁਰਾ ਆ, ਉਹ ਤੇ ਉਹੀ ਰਹਿਣਾ ਨਾ।
ਇੱਕ ਪਰਿਵਾਰ 'ਚ, ਜਿਵੇਂ ਫੈਮਿਲੀ 'ਚ ਤੁਹਾਡੇ ਫਾਦਰ ਸਾਹਿਬ ਜਾਂ ਪਰਿਵਾਰ 'ਚ ਹੋਰ ਵੀ ਕੋਈ ਪਹਿਲਾਂ ਇਸ ਗਾਇਕੀ ਨਾਲ ਜੁੜਿਆ ਹੋਇਆ ਸੀ ਜਾਂ ਤੁਸੀਂ ਹੀ ਜੁੜੇ ਇਕੱਲੇ?
ਸਾਡੇ ਦਾਦਕਾ ਪਰਿਵਾਰ ਦੇ ਵਿੱਚ ਰਛਪਾਲ ਜੀ ਕੋਈ ਵੀ ਨਹੀਂ ਸੀ ਇਸ ਫੀਲਡ 'ਚ। ਬਸ ਇਹ ਕੁਦਰਤ ਵੱਲੋਂ ਆ ਮੈਨੂੰ ਕਿ ਜਨਮ ਹੋਇਆ, ਜਨਮ ਤੋਂ ਹੀ ਸ਼ੌਕ ਪੈ ਗਿਆ ਤੇ ਨਾਨਕਾ ਪਰਿਵਾਰ ਵਿੱਚੋਂ ਇਹ ਹੰਸਰਾਜ ਹੰਸ ਗੁਰੂ ਜੀ ਮੇਰੇ, ਉਹਨਾਂ ਵੱਲ ਵੇਖ ਕੇ ਅੱਜ ਤੱਕ ਉਹਨਾਂ ਦਾ ਹੀ ਮੁਰੀਦ ਆ, ਉਹਨਾਂ ਦਾ ਹੀ ਕਾਇਲ ਆ, ਉਹਨਾਂ ਦੀ ਤਾਲੀਮ ਆ, ਸਾਰਾ ਕੁਝ ਬਸ ਉੱਥੋਂ ਹੀ ਆ।
ਮੁਲਾਕਾਤ ਹੁਣ ਕਿਵੇਂ ਹੁੰਦੀ ਹੈ, ਕਿਉਂਕਿ ਉਹ ਅੱਜ ਕੱਲ੍ਹ ਗਾਇਕੀ ਨਾਲੋਂ ਛੱਡ ਕੇ ਰਾਜਨੀਤੀ ਵਿੱਚ ਆ ਗਏ ਨੇ? ਕਿੰਨੇ ਕੁ ਸਮੇਂ ਬਾਅਦ ਮੁਲਾਕਾਤ ਹੁੰਦੀ ਆ ਜਾਂ ਗਾਇਕੀ ਨਾਲ ਜਦੋਂ ਮਿਲਦੇ ਤੇ ਕਦੇ ਗੱਲਾਂ ਬਾਤਾਂ ਹੁੰਦੀਆਂ?
ਹਾਂ, ਅਕਸਰ, ਕਿਉਂ ਨਹੀਂ। ਜਦੋਂ ਵੀ ਜਲੰਧਰ ਆਉਂਦੇ ਆ, ਇੱਥੇ ਪੁਰਾਣਾ ਘਰ ਆ ਉਹਨਾਂ ਦਾ, ਤੇ ਅਸੀਂ ਫੋਨ ਕਰਕੇ ਪੁੱਛ ਲਈਦਾ ਜਾਂ ਇੱਧਰੋਂ ਉੱਧਰੋਂ ਪਤਾ ਲੱਗ ਜਾਂਦਾ। ਫਿਰ ਉਹ ਡੇਰਾ ਬਾਪੂ ਲਾਲ ਬਾਦਸ਼ਾਹ ਜੀ ਦੇ ਨਕੋਦਰ, ਉੱਥੇ ਜਦੋਂ ਆਉਂਦੇ ਆ ਉੱਥੇ ਜਾਈਦਾ ਮਿਲਣ, ਘਰ ਜਾਈਦਾ ਆ, ਕਾਲ ਕਰਕੇ ਸਮਾਂ ਲੈ ਲਈਦਾ। ਜਦੋਂ ਕਿਤੇ ਮੇਲਿਆਂ ਮੂਲਿਆਂ 'ਤੇ ਵੀ ਮੁਲਾਕਾਤ ਹੁੰਦੀ ਰਹਿੰਦੀ ਅਕਸਰ ਹੀ, ਏਡੀ ਕੋਈ ਗੱਲ ਨਹੀਂ।
ਇੱਕ ਗਾਇਕੀ ਦੇ ਵਿੱਚ ਹੰਸ ਰਾਜ ਹੰਸ ਜੀ ਨੂੰ ਜੇ ਗੱਲ ਛੱਡ ਵੀ ਦਈਏ, ਬਹੁਤ ਸਾਰੇ ਜਿਹੜੇ ਗਾਇਕ ਆ ਜਾਂ ਫਿਲਮੀ ਸਟਾਰ ਆ, ਉਹ ਰਾਜਨੀਤੀ ਵਿੱਚ ਆ ਗਏ ਨੇ। ਆਪਾਂ ਹੰਸ ਰਾਜ ਹੰਸ ਦੀ ਨਹੀਂ ਸਪੈਸ਼ਲ ਗੱਲ ਕਰਦੇ, ਬਹੁਤ ਸਾਰੇ ਆ। ਕਿਵੇਂ ਦੇਖਦੇ ਹੋ ਵੀ ਜਿਹੜੇ ਕਲਾਕਾਰ ਆ ਉਹਨਾਂ ਦਾ ਰਾਜਨੀਤੀ ਵਿੱਚ ਆਉਣਾ, ਉਹਨੂੰ ਕਿਵੇਂ ਦੇਖਦੇ ਹੋ ਵੀ ਕੀ ਕਾਮਯਾਬ ਆ ਜਾਂ ਉਹਦੇ 'ਚ ਕੋਈ ਉਪਲਬਧੀ ਹੈਗੀ ਜਾਂ ਉਹਨਾਂ ਨੂੰ ਉਸੇ ਸਟੇਜ 'ਤੇ ਹੀ ਆਪਦੀ 'ਤੇ ਰਹਿਣਾ ਚਾਹੀਦਾ?
ਵੈਸੇ ਜੇ ਮੈਂ ਆਪਣੇ ਪਰਸਨਲੀ ਵਿਊ ਦੇਵਾਂ ਨਾ, ਤੇ ਇੱਕ ਪੰਜਾਬੀ ਆਰਟਿਸਟ, ਉਸ ਤੋਂ ਬਾਅਦ 'ਚ ਬਾਲੀਵੁੱਡ ਸਟਾਰ ਐਕਟਰ ਜਾਂ ਐਕਟਰੈਸ, ਇਹ ਇੱਕ ਉਹਨਾਂ ਦਾ ਅਲੱਗ ਫੀਲਡ ਆ, ਰਾਜਨੀਤੀ ਅਲੱਗ ਫੀਲਡ ਆ। ਤੇ ਜੇ ਨਾ ਆਉਣ ਤੇ ਜ਼ਿਆਦਾ ਵਧੀਆ ਆ। ਜਿਹੜੇ ਆ ਚੁੱਕੇ ਆ, ਉਹਨਾਂ ਦੀਆਂ ਕਾਮਯਾਬੀਆਂ ਉਹਨਾਂ ਨੂੰ ਮੁਬਾਰਕ। ਮੇਰੇ ਖਿਆਲ ਮੁਤਾਬਕ, ਇਹ ਮੇਰਾ ਨਿੱਜੀ ਆ ਫੈਸਲਾ ਕਿ ਨਹੀਂ ਆਉਣਾ ਚਾਹੀਦਾ, ਕਿਉਂਕਿ ਉਹ ਇੱਕ ਅਲੱਗ ਫੀਲਡ ਆ, ਇਹ ਇੱਕ ਅਲੱਗ ਫੀਲਡ ਆ। ਇੱਕ ਆਰਟਿਸਟ ਜਿਹੜਾ ਉਹ ਸਾਰੇ ਧਰਮਾਂ ਦਾ, ਸਾਰੀਆਂ ਜਾਤਾਂ ਦਾ, ਸਾਰੀਆਂ ਪਾਤਾਂ ਦਾ ਤੇ ਸਾਰੇ ਲੋਕਾਂ ਦਾ ਸਾਂਝਾ ਹੁੰਦਾ ਆ। ਜਦੋਂ ਬੰਦਾ ਰਾਜਨੀਤੀ 'ਚ ਆ ਜਾਂਦਾ, ਫਿਰ ਵੰਡਿਆ ਜਾਂਦਾ ਪਾਰਟੀ ਬੇਸ 'ਤੇ। ਆਮ ਹੀ ਹੁਣ ਕਿੰਨੀਆਂ ਪਾਰਟੀਆਂ ਤੁਸੀਂ ਦੇਖੋ, ਕਾਂਗਰਸ ਜਾਂ ਅਕਾਲੀ ਦਲ ਜਾਂ ਆਪ ਪਾਰਟੀ ਆ, ਫਿਰ ਉਹ ਵੰਡਿਆ ਜਾਂਦਾ ਤੇ ਆਰਟਿਸਟ ਇੱਕ ਸਾਂਝਾ ਹੁੰਦਾ ਸਾਰਿਆਂ ਦਾ। ਮੇਰੇ ਖਿਆਲ ਮੁਤਾਬਕ ਉਹਨੂੰ ਨਹੀਂ ਆਉਣਾ ਚਾਹੀਦਾ।
ਹੰਸ ਰਾਜ ਜੀ ਨਾਲ ਹੁਣ ਲਾਸਟ ਵਾਰੀ ਕਦੋਂ ਕੁ ਮੁਲਾਕਾਤ ਹੋਈ ਆ?
ਹਾਂ, ਹੁਣ ਆਹ ਫਰੀਦਕੋਟ ਇਲੈਕਸ਼ਨ ਦੌਰਾਨ। ਇਸ ਤੋਂ ਪਿਛਲੀ ਵਾਰੀ ਮੈਂ ਕਾਫੀ, ਜਦੋਂ ਇੱਥੋਂ ਲੜੇ ਸੀਗੇ, ਉਦੋਂ ਤੋਂ ਮੈਂ ਕਾਫੀ ਸਮਾਂ ਉਹਨਾਂ ਦੇ ਨਾਲ ਹੀ ਰਿਹਾ ਤੇ ਹੁਣ ਵੀ ਮਿਲਣ ਗਏ ਆ। ਚਲੋ, ਇਹ ਜਿਹੜਾ ਉਹਨਾਂ ਦਾ ਮਸਲਾ ਹੈ, ਇਹ ਨਿੱਜੀ ਆ, ਇਹਦੇ ਵਿੱਚ ਅਸੀਂ ਕੋਈ ਵੀ ਨਹੀਂ ਬੋਲਦਾ। ਇਸ ਗੱਲਾਂ ਦਾ ਜਵਾਬ ਉਹੀ ਜਾਣਦੇ ਆ, ਬਸ ਉਹਨਾਂ ਨੂੰ ਹੀ ਪ੍ਰੋਪਰ ਪਤਾ।
ਹੁਣ ਤੁਹਾਡੀਆਂ ਕੋਈ ਨਵੀਆਂ ਕੋਈ ਟੇਪਾਂ ਵਗੈਰਾ ਜਾਂ ਕੋਈ ਰਿਕਾਰਡਿੰਗ ਹੋਈਆਂ, ਜਾਂ ਕਿਹੜੇ ਕਿਹੜੇ ਗੀਤ ਆ ਕੋਈ ਰਿਕਾਰਡ ਕਰ ਰਹੇ ਆ, ਜਾਂ ਕੋਈ ਪਲੈਨਿੰਗ ਬਣਾਈ ਆ?
ਹਾਂਜੀ, ਪਹਿਲਾਂ ਕਾਫੀ ਗਾਣੇ ਮੇਰੇ, ਕਬੂਤਰ ਬੋਲ ਪਿਆ, ਪੌਂ 12, ਕਾਲਾ ਜਾਦੂ, ਵੈਲੀ ਯਾਰ, ਸਿਜਦਾ, ਮਾਤਾ ਦੀਆਂ ਭੇਟਾਂ, ਸੂਫੀ ਟਰੈਕ, ਇਸ਼ਕ ਦੀ ਝਾਂਜਰ YouTube 'ਤੇ ਅਵੇਲੇਬਲ ਆ। ਹੁਣ ਇੱਕ ਗਾਣਾ ਪੰਜਾਬੀ ਬੀਟ Song ਆ, ਖਲਾਰਾ। ਉਹ ਖਲਾਰਾ ਗੀਤ ਬਿੰਦਰ ਗਿੱਦੜ ਪਿੰਡੀ ਮੇਰਾ ਦੋਸਤ ਆ, ਮੇਰਾ ਭਰਾ ਆ, ਉਹਦਾ ਲਿਖਿਆ ਹੋਇਆ। ਉਹਦਾ ਮਿਊਜ਼ਿਕ ਤਕਰੀਬਨ ਕੰਪਲੀਟ ਆ, ਵੀਡੀਓ ਰਹਿੰਦੀ ਆ, ਵੀਡੀਓ ਬਣਾ ਕੇ ਤੁਹਾਡੀ ਨਜ਼ਰ ਕਰ ਦੇਣਾ ਬਸ।
ਇੱਕ ਪਿਛਲੇ ਸਮਿਆਂ ਵਿੱਚ ਜਿਹੜੇ ਕਲਾਕਾਰ ਆ, ਉਹ ਹਥਿਆਰਾਂ ਨੂੰ ਲੈ ਕੇ ਜਾਂ ਵੱਖ-ਵੱਖ ਚੀਜ਼ਾਂ ਨੂੰ ਲੈ ਕੇ, ਨਸ਼ਿਆਂ ਨੂੰ ਲੈ ਕੇ, ਸ਼ਰਾਬ ਨੂੰ ਜਾਂ ਔਰਤ ਦੇ ਅੰਗਾਂ ਨੂੰ ਲੈ ਕੇ ਗੀਤ ਗਾਏ ਜਾਂਦੇ ਆ। ਕਿਵੇਂ ਦੇਖਦੇ ਹੋ ਵੀ ਜਿਹੜੇ ਸਮਾਜ 'ਚ ਇਸ ਤਰ੍ਹਾਂ ਦੇ ਗੀਤ ਗਾਉਣੇ ਚਾਹੀਦੇ ਆ?
ਦੇਖੋ, ਜੇ ਆਪਾਂ ਇਸ ਗੱਲ 'ਤੇ ਆਈਏ, ਮੈਂ ਕਿਸੇ ਆਰਟਿਸਟ ਦੇ ਬਾਰੇ ਨਹੀਂ ਕਹੂੰਗਾ ਕਿ ਉਹਨੇ ਇੱਦਾਂ ਕਿਉਂ ਕੀਤੀ ਆ। ਮੈਂ ਤੇ ਆਪਣੇ ਬਾਰੇ ਕਹੂੰਗਾ ਕਿ ਜੋ ਮੈਂ ਮਾਣਿਆ, ਜੋ ਸੰਗਤ ਕੀਤੀ ਹੈ, ਜੋ ਹੰਢਾਇਆ, ਤੇ ਮੇਰੇ 'ਤੇ ਉਹਦਾ ਅਸਰ ਆ। ਗਾਣਿਆਂ ਦੀ ਸ਼ਬਦਾਵਲੀ ਉੱਦਾਂ ਦੀ ਹੋਣੀ ਚਾਹੀਦੀ ਆ ਜਾਂ ਵੀਡੀਓਜ਼ ਉੱਦਾਂ ਦੀ ਹੋਣੀ ਚਾਹੀਦੀ ਆ, ਜਿਹੜਾ ਗਾਣਾ ਅਸੀਂ ਆਪਣੀ ਮਾਂ ਭੈਣ ਦੇ ਸਾਹਮਣੇ ਆਪਣੇ ਪਰਿਵਾਰ ਵਿੱਚ ਬੈਠ ਕੇ ਵੇਖ ਸਕੀਏ, ਸੁਣ ਸਕੀਏ। ਜਿਸ ਅਸੀਂ ਆਪ ਨਹੀਂ ਪਸੰਦ ਕਰਦੇ, ਤਾਂ ਫਿਰ ਅਸੀਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਕਿਉਂ ਸੁਣਾਈਏ ਉਹ? ਮੈਨੂੰ ਤਾਂ ਇੱਦਾਂ ਠੀਕ ਲੱਗਦਾ। ਕਲਾਕਾਰ ਦੇ, ਇੱਕ ਆਰਟਿਸਟ ਦੇ ਹੱਥ ਵਿੱਚ ਜਾਂ ਹਾਰਮੋਨੀਅਮ ਹੋਵੇ ਜਾਂ ਤੂੰਬੀ ਹੋਵੇ, ਹਥਿਆਰ ਦਾ ਤਾਂ ਕੋਈ ਮਸਲਾ ਹੀ ਨਹੀਂ। ਪਰ ਪਤਾ ਨਹੀਂ ਜਿਹੜੇ ਕਰਦੇ ਆ, ਸ਼ਾਇਦ ਉਹ ਆਪਣੀ ਜਗ੍ਹਾ ਠੀਕ ਹੋਣ।
ਕਈ ਵਾਰੀ ਕਲਾਕਾਰਾਂ ਨਾਲ ਗੱਲ ਹੁੰਦੀ ਆ, ਉਹ ਕਹਿੰਦੇ ਜਿਹੜੇ ਸਮਾਜ 'ਚ ਲੋਕ ਆ ਚੰਗੀਆਂ ਗੱਲਾਂ ਕਰਦੇ ਆ ਜਾਂ ਗਾਇਕੀ ਦਾ ਵਿਰੋਧ ਕਰਦੇ ਆ, ਮਤਲਬ ਜਦੋਂ YouTube 'ਤੇ ਦੇਖਦੇ ਆ, ਉਹ ਇਹੋ ਜਿਹੇ ਗਾਣੇ ਬਹੁਤ ਜ਼ਿਆਦਾ ਸੁਣੇ ਜਾਂਦੇ ਆ। ਲੱਗਦਾ ਵੀ ਸਮਾਜ ਦਾ ਪੱਖ ਵੀ ਹੈਗਾ ਇਹ ਵੀ ਜਿਹਦੇ ਟਿੱਪਣੀ ਕਰਦੇ ਆ ਉਹਨੂੰ ਸੁਣਦੇ ਵੀ ਜ਼ਿਆਦਾ।
ਬਹੁਤ ਵੱਡਾ ਸਵਾਲ ਆ ਤੁਹਾਡਾ ਇਹ, ਕਿਉਂਕਿ ਦੋਸ਼ ਹਮੇਸ਼ਾ ਪਹਿਲਾਂ ਵੀ ਤੇ ਹੁਣ ਵੀ ਇਹ ਗਾਇਕਾਂ ਨੂੰ ਦਿੱਤਾ ਜਾਂਦਾ ਆ। ਆਪਾਂ ਇੱਕ ਗੱਲ ਕਰਦੇ ਹਾਂ, ਇੱਕ ਦੁਕਾਨ ਤੋਂ ਚੀਜ਼ ਲੈਣ ਜਾਂਦੇ ਹਾਂ, ਜਦ ਸਾਨੂੰ ਪਤਾ ਹੈ ਕਿ ਇਹ ਚੀਜ਼ ਮਾੜੀ ਆ, ਖਰਾਬ ਆ, ਅਸੀਂ ਉਹਨੂੰ ਨਾ ਖਰੀਦੀਏ। ਜਿਹੜੀ ਇੱਦਾਂ ਦੀ ਸ਼ਬਦਾਵਲੀ ਦੇ ਗਾਣੇ ਆ ਜਾਂ ਉਹ ਹਥਿਆਰਾਂ ਵਾਲੇ ਗਾਣੇ ਆ, ਜਿਹਨਾਂ ਨੂੰ ਆਵਾਮ ਟਿੱਪਣੀਆਂ ਜ਼ਿਆਦਾ ਕਰਦਾ, ਪਰ ਸੁਪਰ ਡੁਪਰ ਹਿੱਟ ਵੀ ਤਾਂ ਉਹੀ ਕਰਦਾ ਨਾ, ਕਬੂਲ ਕਰਦੇ ਆ ਉਹਨਾਂ ਨੂੰ ਜ਼ਿਆਦਾ। ਤੇ ਕੀ ਕਹਿ ਸਕਦੇ ਹਾਂ, ਪਰ ਜਿੱਤ ਆਖਰਕਾਰ ਸੱਚ ਦੀ ਹੋਣੀ ਹੈ।
ਇੱਕ ਦੇਖਿਆ ਬਹੁਤ ਲੰਬਾ ਸਮਾਂ ਜਿਵੇਂ ਆਪਾਂ ਗਾਇਕ ਕਹਿ ਦਈਏ ਮਸ਼ਹੂਰ ਨਹੀਂ ਹੁੰਦੇ। ਜੇ ਆਪਾਂ ਪਿਛਲੇ ਵਾਰੀ ਕਹਿ ਦਈਏ ਵੀ ਕੁਝ ਕੁ 10-20 ਸਾਲਾਂ ਬਾਅਦ ਉਹਦਾ ਗਾਣਾ ਲੋਕ ਹੱਥਾਂ 'ਤੇ ਚੁੱਕ ਲੈਂਦੇ, ਇਹਨੂੰ ਕਿਵੇਂ ਦੇਖਦੇ ਹੋ? 15-20 ਸਾਲ ਉਹ ਸੰਘਰਸ਼ ਕਰਦਾ ਰਹਿੰਦਾ, ਉਹਨੂੰ ਕੋਈ ਨਹੀਂ ਪੁੱਛਦਾ, ਪਰ 20 ਸਾਲਾਂ ਬਾਅਦ ਇੱਕਦਮ ਇਸ ਤਰ੍ਹਾਂ ਦਾ ਬਦਲਾਅ ਆਉਂਦਾ ਤੇ ਲੋਕ ਉਹਨੂੰ ਹੱਥਾਂ ਤੋਂ ਚੱਕ ਲੈਂਦੇ। ਕਿਵੇਂ ਦੇਖਦੇ ਹੋ ਵੀ ਇਹ ਇਸ ਤਰ੍ਹਾਂ ਕਿਵੇਂ ਹੋ ਜਾਂਦਾ?
ਰਿਸ਼ਪਾਲ ਜੀ, ਜੇ ਕਮਰਸ਼ੀਅਲ ਪੱਖ ਤੋਂ ਲਈਏ ਨਾ ਗਾਣਾ, ਤੇ ਇੱਕ ਲੋਟਰੀ ਆ। ਲੋਕਾਂ ਦਾ ਆਪਾਂ ਕੁਝ ਕਹਿ ਸਕਦੇ ਹਾਂ ਵੀ ਕਿਹੜੀ ਚੀਜ਼ ਨੂੰ ਕਦੋਂ ਤੇ ਕਿਵੇਂ ਪਸੰਦ ਕਰ ਲੈਣਾ। ਆਰਟਿਸਟ ਮਿਹਨਤ ਕਰਦਾ ਆ। ਮੈਂ ਇੱਥੇ ਇਹ ਕਹੂੰਗਾ ਕਿ ਕਾਜ ਕਰਿੰਦੇ ਚੱਲ ਮਨਾ, ਜਿੱਤਣ ਵੇਖ ਨਾ ਹਾਰ, ਸਾਹਿਬ ਮਨ ਵਿੱਚ ਵਸਿਆ ਏ ਸੋ ਆਪੇ ਲਾਊ ਪਾਰ। ਮਿਹਨਤ ਕਰਨਾ, ਕਰਮ ਕਰਨਾ ਉਸ ਆਰਟਿਸਟ ਦਾ ਫਰਜ਼ ਬਣਦਾ ਆ। ਆਵਾਮ ਵੱਲੋਂ, ਲੋਕਾਂ ਵੱਲੋਂ ਕਦੋਂ ਉਹਨੂੰ ਮੁਹੱਬਤ, ਪਿਆਰ ਜਾਂ ਕਦੋਂ ਕਬੂਲਤਾ ਮਿਲਦੀ ਆ, ਇਹ ਤੇ ਉਹਨਾਂ 'ਤੇ ਡਿਪੈਂਡ ਆ ਨਾ। ਅਰਦਾਸ ਮੈਂ ਕਰ ਸਕਦਾ ਕਿ ਜਿਹੜਾ ਵੀ ਇਨਸਾਨ ਕਿਸੇ ਵੀ ਫੀਲਡ ਦੇ ਵਿੱਚ ਮਿਹਨਤ ਕਰਦਾ, ਸੱਚੇ ਪਾਤਸ਼ਾਹ ਵਾਹਿਗੁਰੂ ਉਹਨੂੰ ਉਹਦੀਆਂ ਇੱਛਾਵਾਂ, ਆਸਾਂ, ਮੁਰਾਦਾਂ ਜ਼ਰੂਰ ਪੂਰੀਆਂ ਕਰੇ।
ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ, ਆਪਾਂ ਨਾਮ ਨਹੀਂ ਲੈਂਦੇ, ਕਈ ਕਲਾਕਾਰ ਸੀ ਪਹਿਲਾਂ ਧਾਰਮਿਕ ਗੀਤ ਗਾਉਂਦੇ ਸੀ, ਪਰ ਉਹ ਫਲੋਪ ਹੋ ਗਏ, ਫਿਰ ਉਹ ਦੂਸਰੇ ਪਾਸੇ ਗਾਣੇ ਗਾਉਣ ਲੱਗ ਗਏ ਤੇ ਕਾਮਯਾਬ ਹੋ ਗਏ। ਉਹੀ ਗੱਲ ਕਰਦੇ ਹਾਂ ਵੀ ਸਮਾਜ ਦਾ ਇਹ ਪੱਖ ਵੀ ਹੈਗਾ ਵੀ ਜਦੋਂ ਕੋਈ ਚੰਗਾ ਧਾਰਮਿਕ ਜਾਂ ਗਾਉਂਦਾ, ਉਹਨੂੰ ਪਸੰਦ ਨਹੀਂ ਕੀਤਾ ਜਾਂਦਾ ਤੇ ਉਹਦੀ ਰੋਟੀ ਰੋਜੀ ਚੱਲਣੀ ਵੀ ਮੁਸ਼ਕਲ ਹੋ ਜਾਂਦੀ ਆ, ਪਰ ਜਦੋਂ ਉਹ ਕਮਰਸ਼ੀਅਲ ਗੀਤ ਇਸ ਦੇ ਲਾਉਂਦਾ ਤੇ ਉਹ ਕਾਮਯਾਬ ਹੋ ਜਾਂਦਾ।
ਬਿਲਕੁਲ ਸੱਚ ਇੱਦਾਂ ਹੋਇਆ, ਕਈ ਆਰਟਿਸਟਾਂ ਨਾਲ ਹੋਇਆ ਕਿ ਜਿਹੜੇ ਕੋਈ ਸ਼ਬਦ ਗਾਇਨ ਕਰਦੇ ਸੀ ਜਾਂ ਵਾਰਾਂ ਗਾਉਂਦੇ ਸੀ ਜਾਂ ਜਾਗਰਣ ਗਾਉਂਦੇ ਸੀ, ਓਨਲੀ ਫੋਰ ਆਪਾਂ ਇਹ ਕਹਿ ਸਕਦੇ ਕਿ ਕਿਸੇ ਧਾਰਮਿਕ ਪ੍ਰੋਜੈਕਟਾਂ ਦੇ ਨਾਲ ਹੀ ਜੁੜੇ ਸੀਗੇ। ਉਹਨਾਂ ਨੂੰ ਉੱਧਰੋਂ ਉਨੀ ਮੁਹੱਬਤ ਨਹੀਂ ਮਿਲੀ ਜਿੰਨਾ ਕੋਈ ਇੱਕ ਅੱਧਾ ਪੰਜਾਬੀ ਗਾਣਾ, ਸ਼ਰਾਰਤੀ ਗਾਣਾ ਉਹਨਾਂ ਦਾ ਸੁਪਰ ਡੂਪਰ ਹਿੱਟ ਹੋ ਗਿਆ। ਫਿਰ ਉਹ ਇਸ ਕੰਮ ਨੂੰ ਆਪਾਂ ਦੁਕਾਨਦਾਰੀ ਦੇ ਪੱਖੋਂ ਲਈਏ ਵੀ ਦੁਕਾਨਦਾਰ ਇੱਕ ਉਹ ਚੀਜ਼ ਰੱਖੂਗਾ ਜਿਹੜੀ ਉਹਦੀ ਜ਼ਿਆਦਾ ਵਿਕਦੀ ਆ। ਜਿਹੜਾ ਗਾਣਾ ਉਹਦਾ ਹਿੱਟ ਹੋ ਗਿਆ, ਲੋਕਾਂ ਨੇ ਉਹਨੂੰ ਉਸ ਤੋਂ ਪਿਆਰ ਮੁਹੱਬਤ ਦਿੱਤਾ, ਉਹ ਫਿਰ ਉੱਦਾਂ ਦਾ ਹੀ ਕਰੂਗਾ ਨਾ ਦੁਬਾਰਾ। ਇਸ ਕਰਕੇ ਉਹ ਫਿਰ ਧਾਰਮਿਕ ਵਾਲੇ ਪਾਸਿਓਂ ਘਟਾ ਕਰ ਲੈਂਦਾ ਆ ਜਾਂ ਛੱਡ ਹੀ ਦਿੰਦਾ ਆ।
ਜਿਹੜਾ ਹੁਣ ਤੁਹਾਡੇ ਸਰੋਤੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਜਾਂ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਦੇਖੋ, ਸੁਨੇਹਾ ਜਾਂ ਮੈਸੇਜ ਇਹ ਤੇ ਫਨਕਾਰ ਲੋਕ ਦਿੰਦੇ ਆ। ਮੈਂ ਤੇ ਸੰਗੀਤ ਦਾ ਸਟੂਡੈਂਟ ਆ, ਪਲੱਸ ਸਟਰਗਲਰ ਆ। ਗਾਣਾ ਆਪਣੇ ਆਪ ਆਪਣੇ ਮੂੰਹੋਂ ਕਹਿੰਦਾ ਕਿ ਗਾ ਨਾ। ਇਹ ਤੇ ਇੱਕ ਐਸਾ ਫੀਲਡ ਆ ਜਿਹਦੇ ਵਿੱਚ ਕਦੀ ਵੀ ਬੰਦਾ ਮੁਕੰਮਲ ਨਹੀਂ ਹੁੰਦਾ ਤੇ ਹੋਣਾ ਵੀ ਨਹੀਂ ਚਾਹੀਦਾ, ਸੰਤੁਸ਼ਟ ਕਦੀ ਹੋਣਾ ਹੀ ਨਹੀਂ ਚਾਹੀਦਾ। ਇਸ ਵਾਰੀ ਜੋ ਕੀਤਾ ਆ, ਮੇਰੇ ਵੱਲੋਂ ਇਹ ਕੋਸ਼ਿਸ਼ ਰਹਿੰਦੀ ਕਿ ਅੱਗੇ ਤੋਂ ਅਗਲੇ ਪ੍ਰੋਜੈਕਟ, ਅਗਲੇ ਗਾਣੇ ਦੇ ਵਿੱਚ ਜੋ ਮੇਰੇ ਕੋਲੋਂ ਕਮੀਆਂ ਰਹਿ ਗਈਆਂ, ਮੈਂ ਉਹਨੂੰ ਸੁਧਾਰ ਕੇ ਕਰਾਂ। ਇਸੇ ਕੋਸ਼ਿਸ਼ ਵਿੱਚ ਲੱਗੇ ਰਹੀਦਾ ਬਸ।
ਇੱਕ ਲਾਸਟ ਸਵਾਲ ਆ, ਜੇ ਸਾਡੇ ਮਾਲਵੇ ਦੀ ਗੱਲ ਕਰੀਏ, ਬਹੁਤ ਸਾਰੇ ਕਲਾਕਾਰ ਆ ਜਿਹੜੇ ਸਾਡਾ ਵੀ ਉਹਨਾਂ ਨਾਲ ਆਉਣਾ ਜਾਣਾ ਰਹਿੰਦਾ, ਉਹਨਾਂ ਦੇ ਪਰਿਵਾਰਕ ਜਿਹੜੇ ਘਰੇਲੂ ਮਸਲੇ ਆ, ਉਹ ਕਾਫੀ ਉੱਭਰ ਕੇ ਸਾਹਮਣੇ ਆਉਂਦੇ ਆ ਜਾਂ ਬਿਖਰ ਜਾਂਦੇ ਆ ਜਾਂ ਸ਼ਰਾਬ ਦੇ ਨਸ਼ੇ ਵਿੱਚ ਬਹੁਤ ਗਿਣਤੀ ਜਾਣੀ ਰਹਿੰਦੇ, ਚਲੋ ਸਾਰੇ ਨਹੀਂ ਕਹਿ ਸਕਦੇ। ਕੀ ਕਾਰਨ ਬਣਦਾ ਵੀ ਇਹ ਜਿਹੜੇ ਮਸਲੇ ਆ ਉਹਨਾਂ ਦੇ ਉਲਝ ਜਾਂਦੇ ਆ, ਕਿਉਂ ਨਹੀਂ ਠੀਕ ਕਰ ਪਾਉਂਦੇ?
ਵੈਸੇ ਤੇ ਜਿਹੜਾ ਕਿਸੇ ਦਾ ਘਰੇਲੂ ਮਸਲਾ ਨਾ, ਉਹ ਪਰਸਨਲ ਹੁੰਦਾ ਹੈ, ਉਹ ਲਿਆਉਣਾ ਹੀ ਨਹੀਂ ਚਾਹੀਦਾ। ਕੁਛ ਇੱਕ ਮੈਂ ਬੇਨਤੀ ਕਰੂੰਗਾ ਤੁਹਾਡੇ ਚੈਨਲਾਂ ਵਾਲਿਆਂ ਨੂੰ, ਮੀਡੀਆ ਵਾਲਿਆਂ ਨੂੰ, ਤੇ ਧੱਕਾ ਉਹ ਵੀ ਨਹੀਂ ਕਰਦੇ ਹੋਣਗੇ ਆਰਟਿਸਟ। ਜੇ ਤੁਸੀਂ ਹੁਣ ਮੇਰੇ ਕੋਲ ਆਏ ਹੋ ਚੱਲ ਕੇ, ਤੇ ਮੈਂ ਤਾਂ ਹੀ welcome ਕੀਤਾ ਨਾ। ਇਹ ਜਿਹੜਾ ਪਰਸਨਲ ਮਾਮਲਾ, ਇਹਨੂੰ ਤਾਂ ਲਿਆਉਣਾ ਹੀ ਨਹੀਂ ਚਾਹੀਦਾ ਮੀਡੀਆ ਦੇ ਵਿੱਚ। ਨਾਮ ਨਹੀਂ ਲੈਣਾ ਆਪਾਂ, ਕਾਫੀ ਆਰਟਿਸਟਾਂ ਦੇ ਘਰੇਲੂ ਮਸਲੇ ਜਿਹੜੇ ਉਹ ਬਹੁਤ ਇੱਦਾਂ ਵਾਇਰਲ ਜਿਹੇ ਹੋਏ ਆ। ਮੇਰੇ ਖਿਆਲ ਮੁਤਾਬਕ ਨਹੀਂ ਹੋਣਾ ਚਾਹੀਦਾ ਇਹ।
ਲਿਆਉਣਾ ਨਹੀਂ ਚਾਹੀਦਾ, ਪਰ ਉਹ ਖੁਦ ਹੀ ਸੋਸ਼ਲ ਮੀਡੀਆ 'ਤੇ ਇਸ ਚੀਜ਼ਾਂ ਵਾਇਰਲ ਕਰਦੇ ਆ ਜਾਂ ਪ੍ਰੈਸ ਕਾਨਫਰੰਸਾਂ ਕਰਦੇ ਆ ਜਾਂ ਵੀਡੀਓ ਪਾਉਂਦੇ ਆ, ਤੇ ਫਿਰ ਮੀਡੀਆ ਦਾ ਤਾਂ ਦੋਸ਼ ਨਹੀਂ ਰਹਿ ਜਾਂਦਾ?
ਵਜ੍ਹਾ ਕੋਈ ਵੀ ਹੋਈ, ਪਰ ਹੋਇਆ ਤੇ ਨੁਕਸਾਨ ਹੀ ਆ ਨਾ। ਮੈਂ ਇੱਕ ਗਾਇਕ ਹਾਂ, ਪੰਜਾਬ ਦਾ ਫੋਕ ਸਿੰਗਰ। ਜੇ ਮੇਰੇ ਨਾਲ ਤੁਸੀਂ ਗਾਣੇ ਦੇ ਸੰਬੰਧ ਵਿੱਚ ਹੀ ਗੱਲਾਂ ਕਰੋ ਤੇ ਉਹ ਜ਼ਿਆਦਾ ਚੰਗਾ ਆ। ਕੁਛ ਇੱਕ ਜਿੱਥੇ ਫੁੱਲ ਆ, ਉੱਥੇ ਕੰਡੇ ਵੀ ਆ। ਗੁਣ ਤੇ ਅਵਗੁਣ, ਇਹ ਜੋੜਾ ਆ ਦੋਹਾਂ ਚੀਜ਼ਾਂ ਦਾ। ਜ਼ਰੂਰੀ ਥੋੜ੍ਹੀ ਆ ਕਿ ਜਿਹੜੇ ਕਿ ਮੇਰੇ ਕੋਈ ਪਰਸਨਲ ਜਾਂ ਕੋਈ ਸ਼ਿਕਾਇਤ ਜਾਂ ਕੋਈ ਗਿਲਾ ਸ਼ਿਕਵਾ ਜਾਂ ਪਰਿਵਾਰ ਦਾ ਮਸਲਾ ਆ, ਉਹਨੂੰ ਮੈਂ ਮੀਡੀਆ ਦੇ ਵਿੱਚ ਲਿਆਵਾਂ ਤੇ ਠੀਕ ਲੱਗਦਾ। ਮੇਰੇ ਖਿਆਲ ਮੁਤਾਬਕ ਤੇ ਨਹੀਂ ਲਿਆਉਣਾ ਚਾਹੀਦਾ। ਬਾਕੀ ਸੁਨੇਹਾ ਮੈਂ ਜਿਹੜੇ ਆਰਟਿਸਟ ਆ ਮੇਰੇ ਤੋਂ ਛੋਟੇ ਉਮਰ 'ਚ, ਮੈਂ ਸਾਰਿਆਂ ਲਈ ਇੱਕ ਬੇਨਤੀ ਕਰੂੰਗਾ ਕਿ ਅੱਛਾ ਸੰਗੀਤ ਸੁਣੋ। ਜੋ ਅਸੀਂ ਪਾਵਾਂਗੇ, ਜੋ ਹੰਢਾਵਾਂਗੇ, ਜੋ ਵਰਤਾਂਗੇ, ਉਹਦਾ ਸਾਡੇ 'ਤੇ ਅਸਰ ਹੋਊਗਾ। ਤੇ ਜੇ ਪੰਜਾਬੀ ਗਾਣਿਆਂ ਦੇ ਵਿੱਚ ਸ਼ਬਦਾਵਲੀ ਪੱਖੋਂ, ਵੀਡੀਓਜ਼ ਪੱਖੋਂ ਅਸੀਂ ਉੱਦਾਂ ਦਾ ਕੰਮ ਕਰੀਏ ਕਿ ਜਿਹੜਾ ਸਾਡਾ ਸਾਰਾ ਪਰਿਵਾਰ ਬੈਠ ਕੇ ਦੇਖੇ, ਕਿਉਂਕਿ ਇੱਕ ਆਰਟਿਸਟ ਤੋਂ ਲੋਕ, ਆਵਾਮ ਉਹਨੂੰ ਆਪਣਾ ਰੋਲ ਮਾਡਲ ਮੰਨਦੇ ਆ, ਸੇਧ ਲੈਂਦੇ ਆ। ਅਤੇ ਜੇ ਅਸੀਂ ਸੇਧ ਦੇਣ ਵਾਲੇ ਹੀ ਗਲਤ ਹੋ ਗਏ ਤਾਂ ਫਿਰ ਮੇਰੇ ਖਿਆਲ 'ਚ ਤਾਂ ਗਲਤ ਕੰਮ ਆ ਇਹ। ਫਿਰ ਦੁਬਾਰਾ ਤੋਂ ਮੈਂ ਰਛਪਾਲ ਸਿੰਘ ਜੀ ਤੁਹਾਡਾ ਔਰ ਕਲਿਆਣ ਟੀਵੀ ਦੀ ਪੂਰੀ ਟੀਮ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ। ਧੰਨਵਾਦ ਜੀ।
ਸੋ ਇਹ ਸਨ ਜਸਵਿੰਦਰ ਗੁਲਾਮ ਜੀ। ਜਲੰਧਰ ਅਸੀਂ ਇਹਨਾਂ ਦੇ ਨਿਵਾਸ ਵਿੱਚ ਪਹੁੰਚੇ ਸੀ, ਕਿਉਂਕਿ ਇਹ ਲੰਬਾ ਸਮਾਂ ਹੰਸਰਾਜ ਜੀ ਨਾਲ, ਵੈਸੇ ਤਾਂ ਹੁਣ ਵੀ ਇਹ ਜੁੜੇ ਹੋਏ ਆ। ਉਹ ਕਹਿੰਦੇ ਰਾਜਨੀਤੀ ਭਾਵੇਂ ਉਹ ਚਲੇ ਗਏ, ਪਰ ਫਿਰ ਵੀ ਉਹਨਾਂ ਦਾ ਮੇਲ ਮਿਲਾਪ ਰਹਿੰਦਾ ਵਾ ਜਿੰਨੀ ਹੋ ਸਕਦੀ ਆ, ਕਿਉਂਕਿ ਉਹਨਾਂ ਦੀ ਹੈਲਪ ਵੀ ਕਰਦੇ ਆ। ਪਰ ਇਹ ਉਹਨਾਂ ਦੇ ਸ਼ਾਗਿਰਦ ਨੇ ਤੇ ਇਹ ਖੁਦ ਵੀ ਕਾਫੀ ਮਕਬੂਲ ਨੇ। ਉਹਨਾਂ ਨਾਲ ਗੱਲਬਾਤ ਕਰਾਈ, ਤੁਸੀਂ ਸੁਣੀ ਰਹੇ ਹੋ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।